ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਅਸੀਂ ਯੋਗ ਅਗਵਾਈ ਹੇਠ ਦੂਰ ਅੰਦੇਸ਼ੀ ਸੋਚ ਦੇ ਨਾਲ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਕਹਿ ਸਕਦੇ ਆਪਾਂ ਆਲ ਰਾਊਂਡਰ ਜਾਂ ਗਲੋਬਲ ਅਸੀਂ ਜੋ ਡਿਵੈਲਪਮੈਂਟ ਦਾ ਅਸੀਂ ਆਪਾਂ ਕੰਮ ਕਰ ਰਹੇ ਹਾਂ। ਇੱਕ ਕਦਮ ਹੋਰ ਅੱਗੇ ਵਧਦੇ ਹੋਏ ਮੈਂ ਜੇ ਆਪਣੇ ਮਹਿਕਮੇ ਦੀ ਡਿਪਾਰਟਮੈਂਟ ਦੀ ਗੱਲ ਕਰ ਲਵਾਂ, ਪੰਜਾਬ ਦੇ ਸ਼ਹਿਰੀ ਖੇਤਰਾਂ ਦੀ ਜਿਹੜੀ ਦੇਖਭਾਲ, ਸਾਫ਼ ਸਫਾਈ, ਸੰਭਾਲ, ਉਹਦੇ ਵਾਸਤੇ ਜੋ ਅੱਜ ਖਾਸ ਕਰਕੇ ਸੀਵਰ ਡਿਪਾਰਟਮੈਂਟ ਲਈ ਜੋ ਅੱਜ ਮਸ਼ੀਨ ਅਸੀਂ ਆਪਾਂ ਦਿੱਤੀਆਂ ਹੈਗੀਆਂ, ਲੋਕ ਅਰਪਣ ਕੀਤੀਆਂ ਹੈਗੀਆਂ। ਜਿਹੜੀ ਸੀਵਰੇਜ ਦੀ ਸਮੱਸਿਆ ਸਾਨੂੰ ਅਕਸਰ ਸਾਡੇ ਮਹਿਕਮੇ ਨੂੰ ਉਹ ਦੇਖਣ ਨੂੰ ਮਿਲਦੀ ਹੈ ਕਿ ਕਿਤੇ ਬਲੋਕੇਜ ਆ ਜਾਂਦੀ, ਕਿਤੇ ਕੁਛ ਦਿੱਕਤ ਆ ਜਾਂਦੀ ਆ। ਤੇ ਅੱਜ ਜੇ ਮੈਂ ਕਹੂੰਗਾ ਕਿ ਬਹੁਤ ਵੱਡਾ ਇੱਕ ਤੋਹਫਾ ਪੰਜਾਬ ਸਰਕਾਰ ਵੱਲੋਂ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਨਗਰ ਕੌਂਸਲਾਂ ਨੂੰ ਤੇ ਨਗਰ ਕਮੇਟੀਆਂ ਨੂੰ ਜੋ ਦਿੱਤਾ ਗਿਆ ਹੈ ਕਿ ਜਿਹੜਾ ਬਜਟ ਸੀ ਇਸ ਪੂਰੀ ਮਸ਼ੀਨਰੀ ਦਾ, it's about forty crores, ਤੇ ਟੋਟਲ ਜਿਹੜੀਆਂ ਮਸ਼ੀਨਸ ਹੈਗੀਆਂ ਤਕਰੀਬਨ ਇਹ ਸੱਤ ਸੌ ਤੀਹ ਨੰਬਰ ਹੈਗਾ। ਚਾਹੇ ਵੱਡੀਆਂ ਮਸ਼ੀਨਸ ਦੀ ਗੱਲ ਕਰ ਲਈਏ, ਸੁਪਰ ਸਕਸ਼ਨ, ਚਾਹੇ ਜੈਟਿੰਗ ਸਕਸ਼ਨ ਦੀ ਕਰ ਲਈਏ, ਚਾਹੇ ਮਾਊਸ ਸੈਟਰ ਦੀ ਗੱਲ ਕਰ ਲਈਏ, ਚਾਹੇ ਗ੍ਰੈਬ ਬਕਟਸ ਦੀ ਗੱਲ ਕਰ ਲਈਏ। ਸੋ ਜਿਹੜਾ ਪੈਂਡਿੰਗ ਇੰਸਟਾਲਮੈਂਟ ਸੀ ਮਸ਼ੀਨਸ ਦੀ ਜਿਹੜੀ, ਉਹ ਅੱਜ ਅਸੀਂ ਆਪਾਂ ਦੇ ਰਹੇ ਹਾਂ। ਉਹਦੇ ਵਿੱਚੋਂ ਤਕਰੀਬਨ ਪੰਜ ਸੌ ਬਾਰਾਂ ਮਸ਼ੀਨ ਅੱਜ ਵੱਖ-ਵੱਖ ਨਗਰ ਕੌਂਸਲਾਂ, ਨਗਰ ਨਿਗਮਾਂ ਨੂੰ ਅਸੀਂ ਦੇ ਰਹੇ ਹਾਂ ਤੇ ਇਹਦੀ ਜਿਹੜੀ ਕੁੱਲ ਲਾਗਤ ਹੈਗੀ ਹੈ, ਕੁੱਲ ਰਾਸ਼ੀ ਹੈਗੀ, it's about twenty three crore. ਜੇ ਕਾਰਪੋਰੇਸ਼ਨਸ ਨੂੰ ਅਸੀਂ ਅਲੱਗ ਕਰ ਦਈਏ, ਤਕਰੀਬਨ ਡੇਢ ਸੌ ਦੇ ਆਸ-ਪਾਸ ਸਾਡੇ ਕੋਲ ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਹੈਗੀਆਂ। ਹੁਣ ਮਸ਼ੀਨ ਖੁਦ ਆਪ ਸਫਾਈ ਕਰੇਗੀ। ਨਾਲ ਅਸੀਂ ਕੈਮਰਾਸ ਵੀ ਆਪਾਂ ਦੇ ਰਹੇ ਹਾਂ ਦੇਖਣ ਵਾਸਤੇ ਕਿ ਉਹ ਕਿੱਥੇ ਬਲੋਕੇਜ ਆ, ਕਿਸ ਤਰ੍ਹਾਂ ਦੀ ਬਲੋਕੇਜ ਹੈਗੀ ਆ। ਤੇ ਦੂਜੀ ਗੱਲ ਕੀ ਇਹ ਜਿਹੜੀ ਸਮਾਂ ਹੈਗਾ ਸਫਾਈ ਦਾ, ਉਹ ਵੀ ਘਟੇਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਸ਼ਹਿਰੀ ਸਫਾਈ ਵਾਸਤੇ ਇੱਕ ਬੜਾ ਵੱਡਾ ਸਾਡੇ ਲਈ ਇੱਕ ਬਜਟ ਰੱਖਿਆ।